Amritsar ਦੇ ਬਹੁਤ ਸਾਰੇ ਅਜਿਹੇ ਬਾਜ਼ਾਰ, ਅਜਿਹੇ ਇਲਾਕੇ ਨੇ ਜਿਹੜੇ ਕਿ ਅ, ਨੀਵੇਂ ਨੇ, ਜਿਸ ਕਰਕੇ ਜਦੋਂ ਬਰਸਾਤ ਹੁੰਦੀ ਹੈ ਤਾਂ ਨੀਵੇਂ ਇਲਾਕਿਆਂ ਵਿੱਚ ਪਾਣੀ ਭਰ ਜਾਂਦਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਦਾਲ ਮੰਡੀ ਦੀਆਂ ਤਸਵੀਰਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਅ, ਗਿੱਟਿਆਂ ਤੱਕ ਪਾਣੀ ਜਿਹੜਾ ਕਿ ਇਹ ਇੱਥੇ ਭਰਿਆ ਹੋਇਆ ਹੈ। ਥੋੜੀ ਜਿਹੀ ਬਰਸਾਤ ਤੋਂ ਬਾਅਦ ਹੀ ਜਿਹੜਾ ਕਿ ਇੱਥੇ ਪਾਣੀ ਸੜਕ ਤੇ ਜਮ੍ਹਾਂ ਹੋ ਜਾਂਦਾ ਹੈ ਔਰ ਅ, ਦੁਕਾਨਦਾਰਾਂ ਦੀ ਦੁਕਾਨਦਾਰੀ ਕਾਫੀ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਅਕਸਰ ਜਦੋਂ ਵੀ ਬਰਸਾਤ ਹੁੰਦੀ ਹੈ ਤੇ ਪਾਣੀ ਦੀ ਨਿਕਾਸੀ ਜਿਹੜੀ ਨਹੀਂ ਹੁੰਦੀ, ਤੇ ਉਸ ਤੋਂ ਬਾਅਦ ਇੱਥੇ ਪਾਣੀ ਭਰਨ ਨਾਲ ਇੱਥੇ ਲੋਕਾਂ ਦੀ ਆਵਾਜਾਈ ਜਿਹੜੀ ਕਿ ਉਹ ਘਟ ਜਾਂਦੀ ਹੈ, ਕਿਉਂਕਿ ਇੰਨੇ ਜ਼ਿਆਦਾ ਪਾਣੀ ਵਿੱਚ ਅ, ਲੋਕਾਂ ਅ, ਵੱਲੋਂ ਇੱਥੇ ਆਉਣਾ ਜਿਹੜਾ ਕਿ ਉਹ ਪਸੰਦ ਨਹੀਂ ਕੀਤਾ ਜਾਂਦਾ ਔਰ ਲੋਕ ਹੋਰ ਰਸਤਿਆਂ ਵੱਲ ਜਾਂਦੇ ਨੇ, ਹੋਰ ਪਾਸੇ ਆਪਣੀ ਜਿਹੜੀ ਖਰੀਦਦਾਰੀ ਉਹ ਅ, ਕਰਦੇ ਨੇ। ਤਾਂ ਦਾਲ ਮੰਡੀ ਦੇ ਦੁਕਾਨਦਾਰ ਨੇ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਇਹ ਦਿੱਕਤਾਂ ਕਿੰਨੇ ਸਮੇਂ ਤੋਂ ਚੱਲ ਰਹੀਆਂ ਨੇ?
ਇਹ ਸਰ ਕਾਫੀ ਟਾਈਮ ਤੋਂ ਦਿੱਕਤ ਸਾਨੂੰ ਆ ਰਹੀ ਹੈ। ਕੁਛ ਬਾਜ਼ਾਰ ਨੀਵਾਂ ਜੋ ਕਿ ਸਾਰਾ ਰੈਨੋਵੇਟ ਹੋਣ ਵਾਲਾ, ਨਵਾਂ ਬਣਨ ਵਾਲਾ। ਉਸ ਤੋਂ ਇਲਾਵਾ ਅੰਦਰ ਤਬੇਲਾ, ਤਬੇਲੇ 'ਚ ਤਬੇਲੇ 'ਚ ਗੋਬਰ ਬਹੁਤ ਹੈਗਾ, ਜਿਹਦੇ ਕਰਕੇ ਜਿਹੜਾ ਜਿੰਨਾ ਵੀ ਗੋਬਰ ਹੈ, ਉਹਨਾਂ ਦੇ ਗਊ ਪਸ਼ੂ ਜਿਹੜੇ ਨੇ, ਪਸ਼ੂ ਰੱਖੇ ਨੇ ਅੰਦਰ, ਜਿਹਦੇ ਕਰਕੇ ਜਿੰਨਾ ਗੋਬਰ ਹੈ ਉਹ ਸਾਰਾ ਨਾਲੀਆਂ 'ਚ ਆਉਂਦਾ। ਉਹਦੇ ਨਾਲ ਕੀ ਜਾ ਕੇ ਨਾਲੀਆਂ ਪ੍ਰਭਾਵਿਤ ਹੁੰਦੀਆਂ, ਜਿੰਨੀ ਗਾਰ ਹੈ ਉਹ ਸਾਰੀ ਜੰਮ ਜਾਂਦੀ ਹੈ, ਜੰਮ ਕੇ ਜਿਹੜੀਆਂ ਨਾਲੀਆਂ ਦੇ ਵਿੱਚ ਜਾਂਦੀ ਹੈ, ਜਿਹਦੇ ਕਰਕੇ ਸੀਵਰੇਜ ਬਲੌਕ ਹੁੰਦੇ ਨੇ। ਇਸ ਕਰਕੇ ਅਸੀਂ ਬਹੁਤ ਵਾਰੀ ਕੰਪਲੇਨ ਕਰ ਚੁੱਕੇ ਹਾਂ। ਜਿੰਨੇ ਵੀ ਸਾਡੇ ਐਮਐਲਏ ਸਾਹਿਬ ਨੇ ਜਾਂ ਆਪਣਾ ਅਹ, ਸਾਡੇ ਇਲਾਕੇ ਦੇ ਕੌਂਸਲਰ ਦਾਰਾ ਜੀ, ਸਾਰਿਆਂ ਨੇ ਸਾਡੀ ਸਪੋਰਟ ਕੀਤੀ ਹੈ। ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ, ਲੇਕਿਨ ਕੀ ਆ ਕੀ ਆ ਕਿ ਹੱਲ ਜਿਹੜਾ ਪ੍ਰੋਪਰ ਨਿਕਲਦਾ ਨਹੀਂ ਪਿਆ। ਨਾਲੀਆਂ ਜਿਹੜੀਆਂ ਬਲੌਕ ਨੇ, ਮੇਨ ਸਾਡਾ ਇਸ਼ੂ ਜਿਹੜਾ ਬਾਜ਼ਾਰ ਨੀਵੇਂ ਦਾ ਤੇ ਪਲੱਸ ਜਿਹੜਾ ਗੋਬਰ ਅੰਦਰੋਂ ਆਉਂਦਾ ਹੈ ਤਬੇਲੇ ਚੋਂ, ਉਹਦੇ ਕਰਕੇ।
ਪਰ ਗੋਬਰ ਵਾਲੇ ਜਿਹੜੇ ਤਬੇਲੇ ਵਾਲੇ ਨੇ, ਉਹ ਕਹਿੰਦੇ ਅਸੀਂ ਤੇ ਢੇਰ ਲਾਏ ਹੋਏ ਇੱਥੇ, ਅਸੀਂ ਚੁਕਾਉਂਦੇ ਆ, ਇੱਥੇ ਸੁੱਟਦੇ ਨਹੀਂ ਗੇ।
ਸਰ, ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਡੀ ਸੱਦੋ, ਉਹਨਾਂ ਦਾ ਬੰਦਾ ਸੱਦੋ, ਉਹਦੀ ਤੁਸੀਂ ਗਵਾਹੀ ਲਵੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਅੰਦਰੋਂ ਸਫਾਈ ਹੁੰਦੀ ਕਿ ਨਹੀਂ ਹੁੰਦੀ। ਜੇ ਸਫਾਈ ਹੁੰਦੀ ਵੀ ਹੈ ਤੇ ਉਹਨਾਂ ਦਾ ਜਿੰਨਾ ਵੀ ਗੋਬਰ ਹੈ ਉਹ ਸਫਾਈ ਕਰਕੇ ਉਹ ਸਾਰਾ ਨਾਲੀਆਂ ਦੇ ਵਿੱਚ ਜਾਂਦਾ।
ਪਰ ਉਹਨਾਂ ਨੇ ਕਿਹਾ ਵੀ ਇੱਥੇ ਜਿਹੜਾ ਪਲਾਸਟਿਕ ਦਾ ਲਿਫਾਫਾ ਜਿਹੜਾ ਦੁਕਾਨਦਾਰ ਵਾਲੇ ਸੁੱਟਿਆ ਜਾਂਦਾ, ਉਹਦੇ ਕਰਕੇ ਜਿਹੜਾ ਸੀਵਰ ਚੋਕ ਹੋ ਜਾਂਦਾ।
ਸਰ, ਤੁਸੀਂ ਅੱਜ ਦੇ ਹਾਲਾਤ ਦੇਖੇ ਆ, ਤੁਸੀਂ ਇਹ ਨਾਲੀਆਂ ਜਿਹੜੀਆਂ ਨੇ, ਜਦੋਂ ਬਾਜ਼ਾਰ ਭਰਦਾ ਹੈ, ਉਦੋਂ ਦੇਖਿਆ ਕਰੋ ਕਿ ਵਿੱਚ ਪਸ਼ੂਆਂ ਦਾ ਗੋਬਰ ਹੈਗਾ ਕਿ ਨਹੀਂ ਹੈਗਾ। ਤੁਸੀਂ ਉਹਦੇ ਹਾਲਾਤ ਦੇਖੋ, ਹਾਲਾਤ ਕੀ ਬਣੇ ਨੇ।
ਕਿੰਨੀ ਕੁ ਫਿਰ ਇਫੈਕਟਡ ਹੁੰਦੀ ਹੈ ਦੁਕਾਨਦਾਰੀ, ਕਿਉਂਕਿ ਕਾਫੀ ਸਾਰੀ ਦੁਕਾਨਾਂ ਇੱਥੇ ਨੇ?
ਸਰ, ਬਹੁਤ ਜ਼ਿਆਦਾ ਇਫੈਕਟਿਵ ਹੈ। ਤੁਸੀਂ ਸਮਝ ਲਓ ਇੱਧਰ ਦਾ ਇਲਾਕਾ ਗਾਹਕ ਜਿਹੜਾ ਵਾ ਉਹ ਪਾਣੀ ਵੇਖਦਿਆਂ ਆਉਂਦਾ ਹੀ ਨਹੀਂਗਾ। ਇੱਧਰੋਂ ਸਿੱਧਾ ਜਾਓ, ਗੋਲਡਨ ਟੈਂਪਲ ਹੈ, ਇੱਕ ਕਿਲੋਮੀਟਰ ਦੇ ਦਾਇਰੇ 'ਚ ਗੋਲਡਨ ਟੈਂਪਲ ਹੈ, ਤੇ ਜਿੰਨੀ ਵੀ ਸੰਗਤ ਹੈ ਉਹ ਬਹੁਤ ਪ੍ਰਭਾਵਿਤ ਹੁੰਦੀ ਹੈ। ਜੇ ਕੋਈ ਹੋਲਸੇਲ ਮਾਰਕੀਟ 'ਚ ਕੋਈ ਵੀ ਖਰੀਦਦਾਰੀ ਕਰਨ ਆਉਂਦਾ, ਕੋਈ ਟੂਰਿਸਟ ਆਉਂਦਾ, ਕੋਈ ਆਉਂਦਾ, ਉਹ ਇੱਧਰ ਆਉਂਦਾ ਨਹੀਂ ਪਾਣੀ ਦੇ ਕਰਕੇ। ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਹੈ।
ਤੇ ਇਹਦੀ ਸਮੱਸਿਆ ਬਾਰੇ ਤੁਸੀਂ ਕਦੇ ਅਧਿਕਾਰੀਆਂ ਨੂੰ ਮਿਲੇ ਹੋ, ਚਿੱਠੀ ਪੱਤਰ ਕੋਈ ਲਿਖਿਆ ਹੈ?
ਸਰ ਦੇਖੋ, ਅਸੀਂ ਬਥੇਰੀਆਂ ਚਿੱਠੀਆਂ ਲਿਖੀਆਂ, ਮੋਤੀ ਭਾਟੀਆ ਜੀ ਕੋਲ ਗਏ ਆ, ਉਹਨਾਂ ਦੇ ਸਾਨੂੰ ਬਹੁਤ ਸਪੋਰਟ ਦਿੱਤੀ ਆ, ਦਾਰਾ ਜੀ ਨੇ ਬਹੁਤ ਸਪੋਰਟ ਦਿੱਤੀ ਆ। ਮਤਲਬ ਕਿ ਐਮਐਲਏ ਸਾਹਿਬ ਤੱਕ ਸਾਡੀਆਂ ਜਿਹੜੀਆਂ ਨੇ ਲੈਟਰਾਂ ਜਿਹੜੀਆਂ ਗਈਆਂ ਨੇ। ਤੁਸੀਂ ਇਹ ਦੇਖੋ, ਇਹ ਸਾਰੇ ਦੁਕਾਨਦਾਰਾਂ ਦੀ ਅਸੀਂ ਲੈਟਰ ਜਿਹੜੀ ਆ ਆਪਾਂ ਸਾਈਨ ਕਰਾਈ ਹੈ। ਆ ਦੇਖੋ, ਇਹ ਲੈਟਰ ਜਿਹੜੀ ਆ ਸਾਡੇ ਵੱਲੋਂ ਦਿੱਤੀ ਗਈ ਸੀ, ਪ੍ਰੋਪਰ ਹਰ ਇੱਕ ਦੁਕਾਨਦਾਰ ਦੇ ਸਾਈਨ ਹੋਏ ਨੇ।
ਇਹ ਕਿਹਨੂੰ ਇਹ ਭੇਜੀ ਸੀ ਲੈਟਰ?
ਇਹ ਸਰ ਅਸੀਂ ਐਮਐਲਏ ਆਫਿਸ ਮੇਅਰ ਆਫਿਸ, ਹਰ ਜਗ੍ਹਾ ਲੈਟਰਾਂ ਜਿਹੜੀਆਂ ਸਾਡੀਆਂ ਜਾ ਚੁੱਕੀਆਂ।
ਹੂੰ ਹੂੰ ਉਸ ਤੋਂ ਬਾਅਦ ਕੋਈ ਜਵਾਬ ਕੋਈ ਆਇਆ ਹੈ?
ਦੇਖੋ ਸਰ, ਜਵਾਬ ਕੋਈ ਨਹੀਂ ਆਇਆ, ਸਾਨੂੰ ਆਪ ਹੀ ਭੱਜਣਾ ਪਿਆ। ਅਸੀਂ ਗਏ ਆ, ਚਲੋ ਸਾਡਾ ਉਹਨਾਂ ਨੇ ਕਿਹਾ ਕੋ ਆ ਕੇ ਜਿਸ ਤਰ੍ਹਾਂ ਵੀ ਆ ਕੰਪਲੇਨਾਂ ਪਾਈਆਂ, ਕੰਪਲੇਨਾਂ ਪਾਉਣ ਤੋਂ ਬਾਅਦ ਕੁਛ ਨਾ ਕੁਛ ਥੋੜਾ ਬਹੁਤਾ ਅਸਰ ਹੋਇਆ।
ਹੂੰ
ਲੇਕਿਨ ਇਹ ਕਿਹਾ ਕਿ ਹੁਣ ਪ੍ਰੋਪਰ ਜਿਹੜਾ ਇਹ ਕੰਮ ਟੈਂਪਰੇਰੀ ਹੋਇਆ ਸਾਡਾ, ਕੁਛ ਅਸੀਂ ਪ੍ਰਾਈਵੇਟ ਬੰਦੇ ਲਾ ਕੇ ਹੋਦੀ ਤਿਆਰ ਕਰਾਈ ਹੈ।
ਇਹ ਹੈ ਜੀ, ਕਿਆ ਸਮਝਦੇ ਹੋ ਵੀ ਸੀਵਰ ਦੀ ਪਾਈਪਾਂ ਛੋਟੀਆਂ ਪਈਆਂ ਹੋਈਆਂ ਤਾਂ ਕਰਕੇ ਵੀ ਜਿਹੜਾ ਕਿ ਬਲੋਕੇਜ ਹੋ ਜਾਂਦੀ ਹੈ ਇੱਥੇ?
ਸਰ ਦੇਖੋ, ਇਹ ਹੁਣ ਜਦੋਂ ਬਾਜ਼ਾਰ ਨਵਾਂ ਬਣੇਗਾ, ਤੁਸੀਂ ਉਹ ਬਾਜ਼ਾਰ ਦੇਖ ਸਕਦੇ ਹੋ, ਉਹ ਉੱਚਾ, ਉੱਥੇ ਪਾਣੀ ਖਲੋਤਾ ਨਹੀਂ ਹੋਇਆ। ਇਹ ਬਾਜ਼ਾਰ ਨਹੀਂ ਆ। ਕੁਛ ਬਾਜ਼ਾਰ ਨੀਵਾਂ ਹੋਣ ਕਰਕੇ ਵੀ ਜਿਹੜਾ ਵਾ ਸਾਨੂੰ ਦਿੱਕਤ ਆਉਂਦੀ ਹੈ ਕਿ ਜਿਹੜਾ ਪਾਣੀ ਦਾ ਫਲੋ ਹੈ ਉਹ ਪ੍ਰੋਪਰ ਨਿਕਲਦਾ ਨਹੀਂ ਹੈ, ਪਾਣੀ ਇੱਥੇ ਖਲੋ ਜਾਂਦਾ।
ਤਾਂ ਕੀ ਹੁਣ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਰਿਪੇਅਰ ਕਰਾਇਆ ਜਾਵੇ।
ਆ ਬਿਲਕੁਲ, ਹਾਲਾਤ ਤੁਸੀਂ ਦੇਖੇ ਨੇ ਕਿਸ ਕਦਰ ਜਿਹੜਾ ਕਿ ਇੱਥੇ ਉਹ ਪਾਣੀ ਭਰਿਆ ਹੋਇਆ, ਕਿਉਂਕਿ ਅਹ, ਦੁਕਾਨਦਾਰ ਜਦੋਂ ਇੱਥੇ ਆਉਂਦੇ ਨੇ ਬਾਜ਼ਾਰ ਵਿੱਚ ਤੇ ਪਰ ਜਦੋਂ ਬਰਸਾਤ ਹੁੰਦੀ ਹੈ ਤਾਂ ਉਦੋਂ ਇਹੀ ਹਾਲਾਤ ਬਣ ਜਾਂਦੇ ਨੇ, ਕਿਉਂਕਿ ਇਹ ਜਿਹੜਾ ਇਲਾਕਾ ਹੈ ਇਹ ਨੀਵਾਂ ਹੈ। ਦਾਲ ਮੰਡੀ ਦਾ ਇਹ ਬਾਜ਼ਾਰ ਹੈ ਜਿੱਥੇ ਕਿ ਬਹੁਤ ਸਾਰੇ ਦੁਕਾਨਦਾਰ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਇਸ ਨੀਵੇਂ ਇਲਾਕੇ ਕਰਕੇ ਪਾਣੀ ਜਿਹੜਾ ਬਰਸਾਤ ਦਾ ਇੱਥੇ ਉਹ ਭਰ ਜਾਂਦਾ ਹੈ ਤੇ ਆਵਾਜਾਈ ਵਿੱਚ ਬਹੁਤ ਸਾਰੀ ਲੋਕਾਂ ਨੂੰ ਦਿੱਕਤ ਹੁੰਦੀ ਹੈ। ਤਾਂ ਇਸ ਲਈ ਦੁਕਾਨਦਾਰਾਂ ਵੱਲੋਂ ਮੇਅਰ ਅਤੇ ਕਮਿਸ਼ਨਰ ਕਾਰਪੋਰੇਸ਼ਨ ਔਰ ਨਾਲ ਦੇ ਜਿਹੜੇ ਇੱਥੋਂ ਸੰਬੰਧਿਤ ਐਮਐਲਏ ਨੇ ਉਹਨਾਂ ਨੂੰ ਵੀ ਚਿੱਠੀ ਲਿਖੀ ਗਈ ਹੈ ਤਾਂ ਜੋ ਉਹਨਾਂ ਦੀ ਜਿਹੜੀ ਇਹ ਸਮੱਸਿਆ ਹੈ, ਇਹ ਸਮੱਸਿਆ ਦਾ ਹੱਲ ਹੋਏ ਅਤੇ ਜਿਹੜਾ ਬਰਸਾਤ ਦਾ ਪਾਣੀ ਹੈ ਉਹ ਇੱਥੇ ਖੜਾ ਨਾ ਹੋ ਕੇ ਉਸ ਦੀ ਨਿਕਾਸੀ ਸਹੀ ਤਰੀਕੇ ਨਾਲ ਹੋਵੇ। ਉਹਨਾਂ ਨੇ ਇੱਕ ਹੋਰ ਗੱਲ ਵੀ ਇੱਥੇ ਆਖੀ ਹੈ, ਸੀਵਰੇਜ ਬਲੋਕੇਜ ਦਾ ਜਿਹੜਾ ਕਾਰਨ ਹੈ, ਇੱਕ ਤਾਂ ਨੀਵਾਂ ਇਲਾਕਾ, ਦੂਜੇ ਪਾਸੇ ਉਹਨਾਂ ਨੇ ਆਖਿਆ ਵੀ ਇੱਥੇ ਇੱਕ ਤਬੇਲਾ ਵੀ ਹੈ ਜਿੱਥੇ ਕਿ ਜਿਹੜਾ ਗੋਬਰ ਹੈ ਉਹ ਗੋਬਰ ਸੀਵਰੇਜ ਵਿੱਚ ਸੁੱਟਿਆ ਜਾਂਦਾ। ਪਰ ਦੁਕਾਨਦਾਰਾਂ ਵੱਲੋਂ ਆਖਿਆ ਗਿਆ ਵੀ ਇੱਥੇ ਇੱਕ ਤਬੇਲਾ ਹੈ ਜਿੱਥੇ ਕਿ ਕੁਝ ਪਸ਼ੂ ਰੱਖੇ ਗਏ ਨੇ, ਜਿਸ ਕਰਕੇ ਜਿਹੜਾ ਇਹਨਾਂ ਦਾ ਗੋਬਰ ਹੈ ਉਹ ਸੀਵਰੇਜ ਵਿੱਚ ਆਉਂਦਾ ਹੈ ਤੇ ਜਿਹੜੀ ਸੀਵਰੇਜ ਦੀ ਸਮੱਸਿਆ ਪੈਂਦੀ ਹੈ। ਭਾਜੀ, ਤੁਸੀਂ ਦੱਸੋ ਕੀ ਕਹਿਣਾ ਹੈ, ਕਿਉਂਕਿ ਦੁਕਾਨਦਾਰ ਜਿਹੜੇ ਨੇ ਕਹਿੰਦੇ ਨੇ ਵੀ ਸਾਰਾ ਕਸੂਰ ਹੀ ਤੁਹਾਡਾ ਹੈ, ਜਿੰਨਾ ਵੀ ਗੋਬਰ ਹੈ ਸਾਰਾ ਸੀਵਰੇਜ ਵਿੱਚ ਜਾਂਦਾ ਤੇ ਸੀਵਰੇਜ ਬਲੌਕ ਹੋ ਜਾਂਦਾ।
ਭਾਜੀ ਦੇਖੋ, ਜੇ ਸਾਡਾ ਕੋਈ ਕਸੂਰ ਹੈਗਾ ਤਾਂ ਅਸੀਂ ਉਹਦੇ ਜ਼ਿੰਮੇਦਾਰ ਹਾਂ। ਸਾਡਾ ਕੋਈ ਕਸੂਰ ਨਹੀਂ ਗਾ। ਨਾਲੀਆਂ ਦੇ ਵਿੱਚ ਲਿਫਾਫੇ ਫ- ਫਸਦੇ ਹੈ।
ਹੂੰ
ਲਿਫਾਫੇ ਜਿਹੜਾ ਮਾਲ ਐਕਸਪਾਇਰੀ ਹੋ ਜਾਂਦਾ ਹੈ ਇਹਨਾਂ ਕੋਲੋਂ, ਉਹ ਮਾਲ ਦੇ ਲਿਫਾਫੇ ਹੈ ਕੱਟ ਕੇ ਸੁੱਟ ਦਿੰਦੇ ਰੋਜ਼ ਬਾਹਰ।
ਹੂੰ
ਜਿਹੜਾ ਮਾਲ ਐਕਸਪਾਇਰੀ ਹੋ ਜਾਂਦਾ, ਉਹਦੇ ਲਿਫਾਫੇ ਕੱਟ ਕੇ ਬਾਹਰ ਸੁੱਟ ਦਿੰਦੇ ਆ ਤੇ ਸੁੱਟ ਕੇ ਤੇ ਬਾਅਦ 'ਚ ਉਹ ਨਾਲੀਆਂ 'ਚ ਫਸ ਜਾਂਦੀ, ਉਹਦੇ ਕਰਕੇ ਜਾ- ਉਹ ਜਾਮ ਹੋ ਜਾਂਦੀਆਂ ਨਵਾ- ਨਾਲੀਆਂ।
ਜੀ।
ਅਸੀਂ ਤਾਂ ਗੋਬਰ ਰੋੜਦੇ ਹੀ ਨਹੀਂ, ਅਸੀਂ ਤਾਂ ਚੁਕਾ ਕੇ ਬਾਹਰ ਭੇਜ ਦਿੰਦੇ ਹਾਂ। ਅਸੀਂ ਤਾਂ ਇੱਥੇ ਰੋੜਨ ਦਾ ਸਾਡਾ ਮਤਲਬ ਹੀ ਕੋਈ ਨਹੀਂ। ਜਾਂ ਦੱਸੋ ਤੁਸੀਂ ਕਿਤੇ ਤੁਸੀਂ ਆਏ ਹੋ, ਕਿਤੇ ਨਜ਼ਰ ਆਉਂਦਾ ਤਾਂ ਰੁੜਦਾ ਤਾਂ ਸਾਨੂੰ ਦੱਸੋ, ਕਿਤੇ ਰੁੜਦਾ ਨਜ਼ਰ ਆ ਰਿਹਾ ਦੱਸੋ।
ਪਰ ਜਦੋਂ ਉੱਥੇ ਅ, ਖਲੋਤੇ ਸੀ, ਮੀਂਹ ਆਇਆ ਕਾਫੀ ਜ਼ਿਆਦਾ, ਤੇ ਉਦੋਂ ਸਮੈਲ ਜਿਹੜੀ ਆਂਦੀ ਹੈ ਗੋਬਰ ਦੀ ਜਿਹੜੀ ਉਹ ਪਾਣੀ 'ਚ ਪਾਣੀ ਪਾਣੀ 'ਚ, ਹਾਂ, ਗੋਬਰ ਦੀ ਸਮੈਲ ਵਿੱਚ ਆਉਂਦੀ ਨਾਲ,
ਹਾਂਜੀ ਹਾਂਜੀ। ਨਹੀਂ, ਕਾਹਦੀ ਸਮੈਲ ਆਈ ਦੱਸੋ? ਤੁਹਾਨੂੰ ਕੋਈ ਸਮੈਲ ਆਈ? ਪਾਣੀ ਦੀ ਸਮੈਲ ਹੈ, ਗੋਬਰ ਦੀ ਸਮੈਲ ਥੋੜੀ ਆ। ਤੁਸੀਂ ਗੋਬਰ ਨਜ਼ਰ ਆਇਆ ਤੇ ਦੱਸੋ ਮੀਡੀਆ ਦੇ ਵਿੱਚ ਕਿ ਉਹ ਫੋਟੋ ਦਿਖਾਓ ਉਹਦੀ, ਕੋਈ ਤੁਹਾਨੂੰ ਨਜ਼ਰ ਆ ਰਹੀ ਤੇ ਗੋਬਰ ਤਾਂ ਹੈ ਨਹੀਂ ਸਰ ਉਹ।
ਗੋਬਰ ਦੇ ਥੱਲੇ ਹੀ ਹੋਏਗਾ ਨਾ ਜੀ ਪਾਈਪਾਂ ਦੇ।
ਸਰ, ਕਹਿਣ ਨੂੰ ਜੋ ਮਰਜ਼ੀ ਕੋਈ ਕਹਿ ਸਕਦਾ ਕਿ ਗੋਬਰ ਦੀ ਸਮੈਲ ਹੈ ਜਾਂ ਇਹ ਹੈ ਉਹ ਹੈ, ਪਰ ਗੋਬਰ ਦੀ ਸਮੈਲ ਨਹੀਂ ਗੀ ਸਰ।
ਤੁਹਾਨੂੰ ਅੱਜ ਦੁਕਾਨਦਾਰਾਂ ਨੇ ਮੁਲਾਕਾਤ ਵੀ ਕੀਤੀ ਹੈ, ਤੁਸੀਂ ਕੋਈ ਇੰਸ਼ੋਰ ਕੀਤਾ ਵੀ ਇਸ ਦੇ ਬਾਰੇ ਕੋਈ?
ਹਾਂਜੀ ਜੀ ਸਰ, ਨਹੀਂ, ਜੇ ਮੈਂ ਤਾਂ ਉਹਨਾਂ ਨੂੰ ਕਿਹਾ ਜੇ ਸਾਡੇ ਗੋਬਰ ਕਰਕੇ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਹੁਣ ਬਾਰਿਸ਼ ਤੇ ਪਾਣੀ ਹੈ, ਜੇ ਕੋਈ ਚਿਪਕਿਆ ਹੈ, ਇੱਕ ਗਊ ਮਾਤਾ ਹੈ, ਗਊ ਮਾਤਾ ਤੇ ਜੇ ਗੋਬਰ ਮਾੜਾ ਚਿਪਕਿਆ ਥੱਲੇ ਰੁੜ ਗਿਆ ਤੇ ਉਹ ਬਾਰਿਸ਼ ਦੇ ਨਾਲ ਰੁੜ ਗਿਆ, ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਨਾ ਹੈਗਾ ਸਰ। ਪਰ ਉਹ ਕੋਈ ਐਡਾ ਵੱਡਾ ਮਸਲਾ ਨਹੀਂ ਹੈਗਾ, ਬੜਾ ਮਾਮੂਲੀ ਜਿਹਾ ਮਸਲਾ।
ਉਹ ਕੋਈ ਐਡੀ ਮਸਲਾ ਨਹੀਂ। ਮੇਨ ਤਾਂ ਹੈਗਾ ਕਿ ਇਹ ਜਿਹੜਾ ਐਕਸਪਾਇਰੀ ਮਾਲ ਸੁੱਟਦੇ ਆ, ਆਪਣਾ ਗੰਦ, ਦੁਕਾਨ ਦਾ ਕੂੜਾ ਜਾਂ ਗੰ- ਗੰਦਾ ਮਾਲ ਜਿਹੜਾ ਹੈਗਾ ਬਾਹਰ ਸੁੱਟ ਦਿੰਦੇ ਆ, ਜਾਮ ਤਾਂ ਉਹਦੇ ਨਾਲ ਹੁੰਦਾ।
ਪਰ ਇੰਨਾ ਕੁ ਇਲਾਕਾ ਹੀ ਜਾਮ ਹੁੰਦਾ, ਬਾਕੀ ਤੇ ਕੋਈ ਹੈ ਨਹੀਂ ਖਾਸ।
ਸਰ ਐ ਹਾਂਜੀ, ਇਹਨਾਂ ਇਹਨਾਂ ਨੂੰ ਪ੍ਰੋਬਲਮ ਹੈ, ਹੋਰ ਤਾਂ ਕਿਸੇ ਨੂੰ ਪ੍ਰੋਬਲਮ ਨਹੀਂ।
ਇੰਨਾ ਛੋਟਾ ਇਲਾਕਾ ਹੀ।
ਸੁੱਟਿਆ ਇੱਥੇ ਜਾਂਦਾ ਨਾ, ਸੁੱਟਿਆ ਇੱਥੇ ਜਾਂਦਾ ਬੂਹੇ ਬਾਹਰ ਹੀ ਤੇ ਕੂੜੇ ਢੇਰ ਲੱਗਦੇ।
ਪ੍ਰੋਬਲਮ ਇਹਨਾਂ ਨੂੰ ਹੀ ਹੈ, ਹੋਰ ਕਿਸੇ ਨੂੰ ਨਹੀਂ ਗੀ ਭਾਜੀ। ਇੱਥੇ ਹੀ ਪ੍ਰੋਬਲਮ ਆਉਂਦੀ ਵੀ ਨਾ, ਹੋਰ ਤਾਂ ਕਿਸੇ ਨੂੰ ਪ੍ਰੋਬਲਮ ਹੀ ਨਹੀਂ।
ਇਲਾਕਾ ਇਹ ਵੀ ਇਲਾਕਾ ਨੀਵਾਂ ਨਾਲੇ ਇੱਧਰਲੇ ਪਾਸੇ।
ਹਾਂਜੀ
ਤਾਂ ਬਿਲਕੁਲ ਅਹ, ਆਪੋ ਆਪਣਾ ਜਿਹੜਾ ਕਿ ਉਹ ਪੱਖ ਹੈ ਉਹ ਰੱਖ ਰਹੇ ਨੇ, ਦੁਕਾਨਦਾਰ ਆਖ ਰਹੇ ਨੇ ਇਹ ਸਾਰਾ ਜਿਹੜਾ ਤਬੇਲੇ ਕਰਕੇ ਹੋ ਰਿਹਾ, ਔਰ ਤਬੇਲੇ ਵਾਲੇ ਜਿਹੜੇ ਪ੍ਰਬੰਧਕ ਨੇ ਉਹ ਆਖ ਰਹੇ
ਜੀ।
ਢੇਰ ਲਾਇਆ ਵਾ ਜੇ।
ਨੇ ਵੀ ਅਸੀਂ ਜਿਹੜਾ ਕਿ ਇੱਥੇ ਗੋਬਰ ਹੈ ਜਿਹੜਾ ਉਹ ਇੱਥੇ ਸਟੋਰ ਕਰਦੇ ਹਾਂ ਔਰ ਇਸ ਨੂੰ ਜਿਹੜਾ ਕਿ ਉਹ ਇੱਥੋਂ ਹੀ ਚੁਕਾਇਆ ਜਾਂਦਾ ਹੈ। ਤਾਂ ਚਲੋ ਕਾਰਪੋਰੇਸ਼ਨ ਦਾ ਇਹ ਕੰਮ ਹੈ ਔਰ ਦੇਖਣਾ ਹੈ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਵੀ ਸਮੱਸਿਆ ਜਿਹੜੀ ਉਹ ਕਿਉਂ ਦਰਪੇਸ਼ ਆ ਰਹੀ ਹੈ ਔਰ ਇਸ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਕਰਵਾਉਣਾ ਚਾਹੀਦਾ, ਕਿਉਂਕਿ ਜਿੱਥੇ ਕਿ ਦੁਕਾਨਦਾਰਾਂ ਦੀ ਦੁਕਾਨਦਾਰੀ ਕਾਫੀ ਪ੍ਰਭਾਵਿਤ ਹੋ ਰਹੀ ਹੈ, ਨੀਵਾਂ ਇਲਾਕਾ ਹੈ ਔਰ ਜਦੋਂ ਵੀ ਬਰਸਾਤ ਹੁੰਦੀ ਹੈ, ਭਾਵੇਂ ਥੋੜੀ ਹੋਵੇ ਭਾਵੇਂ ਬਹੁਤੀ ਹੋਵੇ, ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਹੈ ਔਰ ਆਸੇ-ਪਾਸੇ ਦੇ ਜਿੰਨੇ ਵੀ ਦੁਕਾਨਦਾਰ ਨੇ ਉਹਨਾਂ ਦੀ ਦੁਕਾਨਦਾਰੀ ਕਾਫੀ ਪ੍ਰਭਾਵਿਤ ਹੋ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.